ਹਲੋ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਦਾ ਵਲੌਗ ਸ਼ੁਰੂ ਕਰਨ ਲੱਗੇ ਆਂ ਦੁਪਹਿਰੇ ਜੀ। ਪਿੱਛੇ ਸਤਿ ਸ੍ਰੀ ਅਕਾਲ ਕਰ ਦਿਓ ਸਾਰੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਆਪਣੇ ਕਿਹੜੀ ਪਾਰਕ ਦਾ ਨਾਮ ਕੀ ਹੈ?
ਗੁਰੂ ਨਾਨਕ ਪਾਰਕ।
ਗੁਰੂ ਨਾਨਕ ਪਾਰਕ ਆਏ ਆ, ਵਾਲੀਬਾਲ ਮੈਚ ਲੱਗਿਆ ਹੈ, ਨਿੱਕਾ ਆਇਆ ਦਾ ਏ। ਇਹ ਚੇਅਰਮੈਨ ਸਾਡੇ।
ਚੇਅਰਮੈਨ।
ਪਿੱਛੇ ਆਓ ਜਿਹੜਾ ਲਿਮਕਾ ਲਿਮਕਾ ਲੁਮਕਾ ਵੰਡਦੇ ਨੇ।
ਆ ਪਿੱਛੇ ਪ੍ਰਧਾਨ ਜੀ।
ਇਹ ਗੇਮ ਹੋ ਗਈ ਸ਼ੁਰੂ, ਦਿਖਾਓ ਦਰਸ਼ਕ।
ਆ ਚੱਲ ਰਹੀ ਹੈ ਗੇਮ।
ਉਹ ਘੋੜੂ ਜਿਹੜਾ ਬਾਲ ਨਹੀਂ ਚੱਕਣ ਡਿਆ। ਇਹ ਮੰਗ ਪੱਤੇ ਦਾ ਕਿੰਗ ਬਾਦਸ਼ਾਹ ਲਵਾ 150 ਦਾ।
ਓਏ ਮਾਮਾ।
ਝੂਟੇ ਲੱਗੇ ਨੇ, ਲੈ ਲਾਂਗੇ।
ਤੇ ਵਾਲੀਬਾਲ ਦਾ ਮੈਚ ਚੱਲ ਰਿਹਾ।
300 ਲਾਣਾ ਨਵੀਂ ਕੋ ਵੀ।
ਮੇਨ ਬੰਦਾ ਤੇ ਰਹਿ ਹੀ ਗਿਆ ਸੀ ਵਿੱਚ ਲਿਆਣਾ।
ਉਹ ਆਇਆ ਨਾ, ਉਹਨੇ 1, 1:30 ਵਜੇ ਦਾ ਪੇਪਰ ਹੋ ਗਿਆ। 1:30 ਵਜੇ ਫਿਰ ਇੱਧਰ ਆਏਗਾ। ਮੀਸ਼ੂ ਵੀ ਗਿਆ ਏ। ਬਹੁਤ ਰਹਿਤੀਆਂ ਹੋਈਆਂ। 12 ਵੱਜ ਕੇ 44 ਮਿੰਟ।
ਆਹ ਵੇਖੋ ਜੀ, ਵੇਖੋ। ਆ ਮੋਟੂ ਭਲਵਾਨ ਸਾਡਾ। ਹਾਂ ਵਾਹ, ਖੜਾਈ ਇਹਨੇ ਗੇਮ।
ਬਾਲ ਨੈਟ ਬਣਿਆ ਨਹੀਂ, ਪਹਿਲੇ ਅੰਡਰ ਹੈਂਡ ਲੱਗਣ ਲੱਗਾ ਸੀ।
ਕਰਾ ਰਹੇ ਆ ਕੰਮ। ਨਹੀਂ, ਇਹ ਪਾਣਾ ਨਾ ਯੂਟਿਊਬ ਤੇ। ਤੇ ਰੇਤਾ ਲਵਾ ਰਹੇ ਆ, ਗਰਾਉਂਡ 'ਚ ਕਰਾ ਰਹੇ ਕੰਮ।
ਇੱਕ ਗੇਮ ਇਹਦਾ ਵੀ।